ਵੀਰ, ਅਸੀਂ 2 ਮਹੀਨੇ ਪਹਿਲਾਂ ਨਾ ਖੇੜੇ ਬਾਬੇ ਤੇ ਆਪਣੇ ਲੰਗਰ ਲਾਇਆ ਸੀਗਾ, ਤਾਂ ਉਹਦੇ ਵਿੱਚ ਆਪਾਂ ਸਾਰੀ ਕਲੋਨੀ ਤੋਂ ਕਲੈਕਸ਼ਨ ਇਕੱਠੀ ਕਰੀ ਸੀਗੀ। ਤੇ ਕਹਿੰਦਾ ਕਿ ਮੈਨੂੰ ਤੁਸੀਂ ਕਲੋਨੀ ਦਾ ਮੋਤਵਾਰ ਬੰਦਾ ਹੋਣ ਦੇ ਬਾਵਜੂਦ ਮੈਨੂੰ ਪੂਜਾ 'ਚ ਨਹੀਂ ਬਿਠਾਇਆ ਹੈਗਾ, ਕਿ ਤੁਸੀਂ ਉਹ ਦੂਆ ਮੁੰਡਾ ਬਿਠਾ ਰੱਖਿਆ ਸੀਗਾ। ਅੱਜ ਹੀ ਇਹ ਸਾਰੇ ਇਕੱਠੇ ਹੋ ਕੇ ਸਾਡੀ ਦੁਕਾਨ ਤੇ ਆ ਗਏ ਜੀ, ਸਾਡੇ ਤੇ ਹਮਲਾ ਕੀਤਾ ਜੀ। ਤੇ ਸਾਡੇ ਦੋ ਜਣਿਆਂ ਦੇ ਸੱਟਾਂ ਡੂੰਘੀਆਂ ਲੱਗੀਆਂ ਨੇ, ਇੱਕ ਦੇ ਤਲਵਾਰ ਵੱਜੀ ਹੈ ਜੀ, ਇੱਕ ਦੇ ਪਿੱਛੇ ਕ੍ਰਿਚ ਮਾਰੀ ਇਹਨਾਂ ਨੇ।
ਬੰਦਿਆਂ ਨੂੰ 2 ਵਜੇ ਰਾਤ ਨੂੰ 9 ਵਜੇ ਬੁਲਾਇਆ ਕਿ ਹਾਂ ਵੀ ਐਂ ਕਰਕੇ ਗੱਲ ਆ, ਤੁਸੀਂ ਆ ਕੇ ਮੇਰੇ ਨਾਲ ਗੱਲ ਕਰੋ। ਤੇ ਸਾਨੂੰ ਹਰਾਸਮੈਂਟ ਕਰਿਆ ਜਾ ਰਿਹਾ ਜੀ ਸਾਡੀ ਦੁਕਾਨ ਤੇ। ਅੱਜ ਦੇ ਟਾਈਮ ਤੇ ਅੱਜ ਕਿੰਨੇ ਵਜੇ, 3-4 ਵਜੇ ਦੀ ਗੱਲ ਹੈ ਜੀ, ਘੱਟੋ ਘੱਟ 30-40 ਬੰਦਾ ਜੀ ਇਹਨਾਂ ਦੇ ਜੁੱਟ ਬਣਿਆ ਹੋਇਆ ਸੀਗਾ ਪਹਿਲੇ ਹੀ। 30-40 ਬੰਦਾ ਆ ਕੇ ਇਹਨਾਂ ਨੇ ਹਮਲਾ ਕਰਿਆ, ਇੱਟਾਂ ਰੋੜੇ ਮਾਰੇ ਜੀ। ਉੱਥੇ ਬਕਾਇਦਾ ਪੁਲਿਸ ਆਈ ਵੀ ਸੀ।
ਕੀ ਨਾਮ ਹੈ ਵੀਰੇ?
ਪਰਮਜੀਤ ਸਿੰਘ ਨਾਮ ਹੈ ਜੀ ਮੇਰਾ ਜੀ, ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਜੀ ਮੈਂ, ਬਹਾਦਰਗੜ੍ਹ ਦਾ ਜੀ।
ਕੀ ਹੋਇਆ ਸੀਗਾ ਜੀ, ਲੜਾਈ ਕਿਉਂ ਹੋਈ ਹੈ?
ਵੀਰ, ਅਸੀਂ 2 ਮਹੀਨੇ ਪਹਿਲਾਂ ਨਾ ਖੇੜੇ ਬਾਬੇ ਤੇ ਆਪਣੇ ਲੰਗਰ ਲਾਇਆ ਸੀਗਾ, ਤਾਂ ਉਹਦੇ ਵਿੱਚ ਆਪਾਂ ਸਾਰੀ ਕਲੋਨੀ ਤੋਂ ਕਲੈਕਸ਼ਨ ਇਕੱਠੀ ਕਰੀ ਸੀਗੀ, ਜਿੰਨੀ ਵੀ ਆਪਣੇ ਕਲੋਨੀ ਦੇ ਸਾਰੇ ਬੰਦੇ ਨੇ ਘਰ ਘਰ ਜਾ ਕੇ ਆਪਾਂ ਨੇ। ਤੇ ਲੰਗਰ ਦੇ ਵਿੱਚ ਅਸੀਂ ਇਹਨੂੰ ਪੂਜਾ ਲਈ ਕਿਹਾ ਸੀਗਾ ਕਿ ਵੀ ਪੂਜਾ 'ਚ ਅੱਜ ਮੈਂ ਆਪਾਂ ਸਾਰਿਆਂ ਦੀ ਪਰਚੀ ਕੱਟੀ ਸੀਗੀ, ਤਾਂ ਸਾਰਿਆਂ ਨੂੰ ਕਿਹਾ ਵੀ ਰਾਤ ਨੂੰ ਰਾਤ ਜਗ੍ਹਾ ਸਵੇਰੇ ਪੂਜਾ ਜੀ, ਵੀ ਪੂਜਾ 'ਚ ਆਉਣਾ। ਤੇ ਇਹ ਕਹਿੰਦਾ ਕਿ ਮੈਨੂੰ ਤੁਸੀਂ ਕਲੋਨੀ ਦਾ ਮੋਤਵਾਰ ਬੰਦਾ ਹੋਣ ਦੇ ਬਾਵਜੂਦ ਮੈਨੂੰ ਪੂਜਾ 'ਚ ਨਹੀਂ ਬਿਠਾਇਆ ਹੈਗਾ, ਕਿ ਤੁਸੀਂ ਉਹ ਦੂਆ ਮੁੰਡਾ ਬਿਠਾ ਰੱਖਿਆ ਸੀਗਾ।
ਫਿਰ
ਇਹਦੇ ਪਿੱਛੇ ਸਾਡੇ ਨਾਲ ਦਾਰੂ ਪੀ ਕੇ 2 ਮਹੀਨੇ ਬਾਅਦ ਬਹਿਸ ਰਹੀ।
2 ਮਹੀਨੇ ਬਾਅਦ ਇਹਨੂੰ ਦਾਰੂ ਪੀ ਕੇ ਯਾਦ ਆਇਆ।
2 ਮਹੀਨੇ ਬਾਅਦ, 2 ਮਹੀਨੇ ਬਾਅਦ ਦਾਰੂ ਪੀ ਕੇ ਬਹਿਸ ਰਿਹਾ ਉਹਦੇ ਪਿੱਛੇ ਹੀ।
ਅੱਜ ਕੀ ਹੋਇਆ?
ਅੱਜ ਹੀ ਇਹ ਸਾਰੇ ਇਕੱਠੇ ਹੋ ਕੇ ਸਾਡੀ ਦੁਕਾਨ ਤੇ ਆ ਗਏ ਜੀ, ਸਾਡੇ ਤੇ ਹਮਲਾ ਕੀਤਾ ਜੀ। ਤੇ ਸਾਡੇ ਦੋ ਜਣਿਆਂ ਦੇ ਸੱਟਾਂ ਡੂੰਘੀਆਂ ਲੱਗੀਆਂ ਨੇ, ਇੱਕ ਦੇ ਤਲਵਾਰ ਵੱਜੀ ਹੈ ਜੀ, ਇੱਕ ਦੇ ਪਿੱਛੇ ਕ੍ਰਿਚ ਮਾਰੀ ਇਹਨਾਂ ਨੇ, ਮਨੋਜ ਕੁਮਾਰ ਨੇ।
ਹੁਣ ਕਿੱਥੇ ਨੇ ਬੰਦੇ?
ਹੁਣ ਬੰਦੇ ਹਲੇ ਐਡਮਿਟ ਨੇ ਜੀ, ਹਲੇ ਇਲਾਜ ਚੱਲ ਰਿਹਾ ਉਹਨਾਂ ਦਾ ਜੀ।
ਕੀ ਕਾਰਵਾਈ ਚੱਲ ਰਹੀ ਹੈ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਜਾਂਦੇ ਜਿਹੜੀ ਬਣਦੀ ਕਾਰਵਾਈ ਉਹ ਹੋਏ ਸਾਡੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੇਰਾ ਬ੍ਰਦਰ ਜੀ ਉਹ ਛੋਟਾ, ਉਹ ਸਾਡਾ ਗਰੁੱਪ ਆ 40-50 ਬੰਦਿਆਂ ਦਾ। ਅਸੀਂ ਖੇੜੇ ਬਾਬੇ ਤੇ ਗੁਰੂ ਨਾਨਕ ਨਗਰ ਬਹਾਦਰਗੜ੍ਹ ਖੇੜੇ ਬਾਬੇ ਦਾ ਅਸੀਂ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਹਰੇਕ ਸਾਲ, ਹਰੇਕ 6 ਮਹੀਨੇ ਬਾਅਦ। ਤੇ ਉੱਥੇ ਇਹੀ ਗੱਲ ਹੋਈ ਹੈ ਜੀ, ਉਹਨਾਂ ਨੇ ਨਾ 700-800 ਰੁਪਇਆ ਦੇ ਦਿੱਤਾ ਉੱਥੇ ਬੁਲਾਉਣ ਨੂੰ ਕਿ ਹਾਂ ਵੀ ਲੰਗਰ 'ਚ ਪਾ ਦਿਓ। ਪਾਇਆ ਤੁਸੀਂ ਆਪਣੀ ਸੇਵਾ ਲਈ ਪਾਇਆ, ਸਾਡੇ ਲਈ ਕੁਝ ਨਹੀਂ ਕਰਿਆ। ਅਸੀਂ ਤਾਂ ਹਰੇਕ ਵਾਰ ਕਰਦੇ ਰਹਿੰਦੇ ਹਾਂ ਬੜੇ ਬੜੇ ਪ੍ਰੋਗਰਾਮ, ਛੋਟੇ ਛੋਟੇ ਪ੍ਰੋਗਰਾਮ, ਸਾਰੇ ਉੱਥੇ ਸਾਰਾ ਕੁਛ ਨਗਰ ਕੌਂਸਲ ਨੂੰ ਪਤਾ, ਉੱਥੇ ਸਾਰਾ ਕੁਛ ਪਤਾ। ਇੰਨੇ ਬੰਦੇ ਨੇ ਫੋਨ ਕਰਕੇ ਬੰਦਿਆਂ ਨੂੰ 2 ਵਜੇ ਰਾਤ ਨੂੰ 9 ਵਜੇ ਬੁਲਾਇਆ ਕਿ ਹਾਂ ਵੀ ਐਂ ਕਰਕੇ ਗੱਲ ਆ, ਤੁਸੀਂ ਆ ਕੇ ਮੇਰੇ ਨਾਲ ਗੱਲ ਕਰੋ। ਇਹਨੂੰ 1.5 ਮਹੀਨੇ ਬਾਅਦ ਬੰਦੇ ਨੂੰ ਯਾਦ ਆਇਆ ਜੀ, ਹਾਂ 1.5 ਮਹੀਨੇ ਬਾਅਦ ਕਿ ਮੈਨੂੰ ਬੁਲਾਇਆ ਨਹੀਂ। ਦਾਰੂ ਪੀਤੀ ਵੀ ਰਾਤ ਨੂੰ ਜੀ, ਉਸ ਟਾਈਮ ਬੁਲਾਇਆ ਇਹਨਾਂ ਨੇ ਵੀ। ਸਾਡੇ ਕੋਲ ਵੀਡੀਓ ਬਕਾਇਦਾ ਇੱਕ ਇੱਕ ਪ੍ਰੂਫ ਪਿਆ, ਜਿਹਨੂੰ ਵੀ ਕਹੀ ਆ ਕਿ ਹਾਂ ਬਿੰਦਾ ਇਹ ਕਹਿੰਦਾ, ਇੱਕ ਇੱਕ ਪ੍ਰੂਫ ਪਿਆ। ਤੇ ਸਾਨੂੰ ਹਰਾਸਮੈਂਟ ਕਰਿਆ ਜਾ ਰਿਹਾ ਜੀ ਸਾਡੀ ਦੁਕਾਨ ਤੇ। ਅੱਜ ਦੇ ਟਾਈਮ ਤੇ ਅੱਜ ਕਿੰਨੇ ਵਜੇ, 3-4 ਵਜੇ ਦੀ ਗੱਲ ਹੈ ਜੀ, ਘੱਟੋ ਘੱਟ 30-40 ਬੰਦਾ ਜੀ ਇਹਨਾਂ ਦੇ ਜੁੱਟ ਬਣਿਆ ਹੋਇਆ ਸੀਗਾ ਪਹਿਲੇ ਹੀ। 30-40 ਬੰਦਾ ਆ ਕੇ ਇਹਨਾਂ ਨੇ ਹਮਲਾ ਕਰਿਆ, ਇੱਟਾਂ ਰੋੜੇ ਮਾਰੇ ਜੀ। ਉੱਥੇ ਬਕਾਇਦਾ ਪੁਲਿਸ ਆਈ ਵੀ ਸੀ, ਸਭ ਕੁਝ ਹੋਇਆ। ਇਹ ਆੜ ਲੇਡੀਜ਼ ਦੀ ਆੜ ਦੇ ਵਿੱਚ ਆ ਕੇ ਇਹ ਸਾਰਿਆਂ ਨੂੰ ਐਂ ਕਹਿੰਦਾ ਜੀ ਗੁੰਡੇ ਕਰਦੇ ਆ, ਫਲਾਣਾ ਕਰਦੇ ਆ, ਸਾਡਾ ਕੋਈ ਨਹੀਂ ਜੀ। ਹੁਣ ਵੀ ਦਿਖਾ ਲਓਗੇ ਤੁਸੀਂ, ਕੁਛ ਵੀ ਕਰ ਲਓ, ਕਾਰਵਾਈ ਕਰ ਲਓ ਜੀ। ਸਾਡੇ ਤੋਂ ਪੁੱਛ ਲਓ ਜੀ, ਸਾਡਾ ਬਾਇਓਡਾਟਾ ਕਢਾ ਲਓ, ਉਹਨਾਂ ਦਾ ਕਢਾ ਲਓ, ਹਜੇ ਵੀ ਦੇਖ ਲਓ ਜੀ।
ਬੰਦੇ ਕੌਣ ਸੀਗੇ?
ਬੰਦੇ ਸਾਡੇ ਮਹੱਲੇ ਦੇ ਆ ਜੀ।
ਕੀ ਨਾਮ?
ਇੱਕ ਰਮੇਸ਼ ਕੁਮਾਰ ਹੈ ਜੀ, ਜਿਹਦੇ ਨਾਲ ਮੇਨ ਰੌਲਾ ਜੀ। ਇਹੀ ਬੰਦੇ, ਇੱਕ ਪਟਵਾਰੀ ਉਹਦਾ ਭਰਾ ਜੀ, ਇੱਕ ਕਾਲਾ ਜੀ, ਅਤੇ ਇੱਕ ਕਾਕਾ ਜੀ, ਇੱਕ ਭੀਮ ਆ ਜੀ, ਇੱਕ ਗੋਲਾ ਜੀ।
ਪਟਵਾਰੀ, ਕਾਲਾ, ਕਾਕਾ, ਗੋਲਾ, ਗੋਲਾ ਅਤੇ ਦੀਪਕ, ਦੀਪਕ ਅਤੇ ਮਨੋਜ।
ਆਦਿ ਬੰਦੇ ਵਿੱਚ ਨੇ ਜੀ। ਇਹ ਸਾਰੇ ਬੰਦੇ ਵਿੱਚ ਨੇ ਜੀ। ਇਹਨਾਂ ਦਾ ਸਾਰਾ ਰੌਲਾ ਇਹ ਜਨਾਨੀ ਦੀ ਆੜ ਦੇ ਵਿੱਚ ਆ ਕੇ, ਠੀਕ ਹੈ ਜੀ। ਜਦ ਵੀ ਕੋਈ ਗੱਲ ਹੁੰਦੀ ਜਨਾਨੀ ਨੂੰ ਅੱਗੇ ਕਰਦੇ, ਮੇਰੀ ਜਨਾਨੀ ਨੂੰ ਕੁੱਟਮਾਰ ਕੀਤੀ, ਫਲਾਣਾ ਕੀਤੀ, ਇਹ ਗੱਲ ਹੋਈ ਹੈ ਜੀ। ਮੇਰੇ ਭਰਾ ਨੂੰ ਕੱਲ੍ਹ ਨੂੰ ਅੱਧੀ ਰਾਤ ਜਿੱਦਣ ਮਰਜ਼ੀ ਉਹ ਕੰਮ 'ਤੇ ਹੈ ਜੀ, ਕੰਮ 'ਤੇ ਲੱਗਿਆ ਹੁੰਦਾ ਉਹ। ਜਿੱਥੇ ਵੀ ਮੇਰੇ ਭਰਾ ਨੂੰ ਕੋਈ ਗੱਲਬਾਤ ਹੁੰਦੀ ਹੈ, ਇਹ ਸਾਰੇ 30-40 ਬੰਦੇ, ਸਾਰੇ 30-40 ਬੰਦੇ ਆਪਣੀ ਇਹ ਜ਼ਿੰਮੇਵਾਰ ਨੇ ਜੀ। ਮੇਰੇ ਭਰਾ ਨੂੰ ਕੁਛ ਹੁੰਦਾ ਜਾਂ ਮੈਨੂੰ ਕੁਛ ਹੁੰਦਾ।
ਕੀ ਕਿੰਨੀ ਕੁ ਸੱਟਾਂ ਲੱਗੀਆਂ ਨੇ ਹੁਣ ਤੁਹਾਡੇ ਤੇ?
ਸੱਟਾਂ ਗੰਭੀਰ ਲੱਗੀਆਂ, ਜਵਾਕ ਆ ਜੀ ਉਹ ਥੋੜ੍ਹਾ ਜਿਹਾ, ਤੂੰ ਘੱਟੋ ਘੱਟ ਨਾਲਾ ਕਰਦੇ ਕਰਦੇ 30-40 ਬੰਦੇ ਟੁੱਟ ਕੇ ਪੈ ਗਏ। ਦੁਕਾਨ 'ਤੇ ਇੱਟਾਂ ਮਾਰੀਆਂ, ਦੁਕਾਨ ਦੇ ਵਿੱਚ ਵੜ ਕੇ ਇਹਨਾਂ ਨੇ ਹਮਲਾ ਕਰਿਆ ਜੀ।
ਹਥਿਆਰ ਦੱਸੋ, ਹਥਿਆਰ ਕਿਹੜੇ ਯੂਜ਼ ਕਰਦੇ?
ਹਥਿਆਰ ਇਹਨਾਂ ਨੇ ਗੰਡਾਸਾ ਯੂਜ਼ ਕਰਿਆ ਜੀ, ਤਲਵਾਰਾਂ ਸੀਗੀਆਂ ਇਹਨਾਂ ਕੋਲ, ਸਾਰਾ ਕੁਝ ਡੰਡੇ ਡੁੰਡੇ ਸਭ ਕੁਝ ਤਿੱਖੀ ਤਲਵਾਰਾਂ ਨਾਲ।
ਹੁਣ ਤੁਸੀਂ ਕੀ ਮੰਗ ਰੱਖ?
ਅਸੀਂ ਤਾਂ ਉਮੀਦ ਮੰਗਦੇ ਜੀ, ਦੇਖੋ ਪ੍ਰਸ਼ਾਸਨ ਤੋਂ ਸਿੱਧੀ ਜਿਹੀ ਗੱਲ ਹੈ ਜੀ, ਇਹ 40-40 50 ਬੰਦੇ, ਇਹ ਇਹਦਾ ਇੱਕ ਓਪਨ ਇੱਕ ਮਾਸਟਰਮਾਈਂਡ ਬੰਦਾ ਜੀ ਛੁੰਨਾ, ਰਮੇਸ਼ ਕੁਮਾਰ ਛੁੰਨਾ। ਇਹਦੇ ਜਦ ਵੀ ਦੇਖ ਲਓ, ਥਾਣੇ 'ਚ ਦੇਖ ਲਓ, ਬਾਹਰ ਦੇਖੋ, SP ਦਫ਼ਤਰ ਦੇਖ ਲਓ, ਇਹਨੇ ਇਹੀ ਕਰਨੀ, 20 ਰੁਪਏ ਦਾ ਫਾਰਮ ਲੈ ਕੇ ਜੀ ਸਾਰਾ ਕੁਛ ਕਰਕੇ ਲੋਕਾਂ 'ਤੇ ਕਾਰਵਾਈ ਕਰਦਾ ਜੀ। ਆ ਕੇ ਏਰੀਏ 'ਚ ਜਾਂਚ ਪੜਤਾਲ ਕਰ ਲਓ ਜੀ, ਜੇ ਸਾਨੂੰ ਦਿਖਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹਰਮੇਸ਼ ਕੁਮਾਰ ਹੈ ਜੀ।
ਕੀ ਹੋਇਆ ਸੀਗਾ ਜੀ?
ਸ਼੍ਰੀਮਾਨ ਜੀ, ਪਹਿਲਾਂ ਸਾਡੇ ਨਾਲ ਜਿਹੜਾ ਇਹ 17 ਤਰੀਕ ਨੂੰ ਝਗੜਾ, ਕੋਈ ਗੱਲ ਨਹੀਂ, ਸਾਰਾ ਕੁਝ ਮੈਂ ਹੋ ਕੇ ਗਏ ਸੀ। 9:44 ਤੇ ਇਹਨਾਂ ਨੇ ਮੈਨੂੰ ਬੁਲਾਇਆ ਜੀ 17 ਤਰੀਕ ਨੂੰ। ਚਲੋ ਝਗੜਾ ਹੋਇਆ ਨਹੀਂ ਸੀਗਾ। 44 ਜਦੋਂ 9:44 ਤੇ ਬੁਲਾਇਆ, ਇਹਨਾਂ ਨੇ ਆ ਕੇ ਨਾ 5-6 ਬੰਦੇ ਸਾਡੇ ਤੇ ਹਮਲਾ ਕਰਤਾ। ਮੇਰੀ ਮਿਸੀ ਵੀ ਨਾਲ ਸੀਗੀ। ਉਸ ਤੋਂ ਬਾਅਦ ਅਸੀਂ ਚੌਂਕੀ ਗਏ ਜੀ। ਕੁਛ ਟਾਈਮ ਬਾਅਦ ਇਹਨਾਂ ਨੇ ਸਾਡੇ ਤੋਂ ਪਹਿਲਾਂ ਹੀ ਚੌਂਕੀ 'ਚ ਗਰੁੱਪ, ਮਤਲਬ ਪੂਰੇ 20-25 ਮੁੰਡੇ, ਉਹ ਵੀਡੀਓ 'ਚ ਵੀ ਆ ਰਹੇ, ਸਾਰਾ ਕੁਝ ਪਹਿਲਾਂ ਦਿਖਾਇਆ ਵੀ ਹੈ। ਉੱਥੇ ਇਹਨੇ ਹਮਲਾ ਕਰਾਇਆ ਪੁਲਿਸ ਵਾਲਿਆਂ ਨੇ। ਚਲੋ ਦੋ ਮੁਲਾਜ਼ਮ ਸੀਗੇ। ਮੈਂ ਹੁਣ ਜਿਹੜੀ ਵੀਡੀਓ ਪਾਈ ਆ, ਉਹ ਮੈਨੂੰ ਕਹੀ ਜਾਂਦੇ ਕਿਉਂ ਪਾਈ ਹੈ, ਕਿਉਂ ਪਾਈ ਹੈ। ਚਲੋ ਅਸੀਂ ਆਪਣੇ ਬਚਾਅ ਵਾਸਤੇ ਸਾਰਾ ਕੁਝ ਉੱਥੇ ਉਹਨਾਂ ਨੂੰ ਕਿਹਾ, ਕੁਛ ਨਹੀਂ ਹੋਇਆ ਹੈਗਾ। ਸਾਡੀ ਫੇਰ ਬਾਅਦ 'ਚ ਜਾ ਕੇ ਉਹਨਾਂ ਨੇ ਉਹ ਲਿਖੀ ਹੈ, ਦਰਖਾਸਤ ਲਈ ਹੈ, ਲਿਖੀ ਹੈ। ਪਰ ਅਗਲੇ ਦਿਨ 10 ਵਜੇ ਫੇਰ ਮੇਰੇ ਨਾਲ ਤੇ ਪੱਠਲ ਦੀ ਦੁਕਾਨ ਦੇ ਸਾਹਮਣੇ ਉਹਦੇ ਪੇਚਕਸਾਂ ਨਾਲ ਮੇਰੇ 'ਤੇ ਹਮਲਾ ਹੋਇਆ। ਠੀਕ ਹੈ ਜੀ। ਅਸੀਂ ਫਿਰ ਵੀ ਆਸੇ-ਪਾਸੇ ਕਿਹਾ ਵੀ ਆਹ ਦੇਖ ਲਓ, ਆਹ ਹਰਕਤ ਹੈ। ਚੌਂਕੀ 'ਚ ਵੀ ਫੋਨ ਕਰਿਆ, ਕੰਟਰੋਲ ਰੂਮ ਨੂੰ ਵੀ ਫੋਨ ਕਰਿਆ, ਇੰਚਾਰਜ ਸਾਹਿਬ ਨੂੰ ਵੀ ਕਿਹਾ ਵੀ ਇਹਨਾਂ 'ਤੇ ਪਰਚਾ ਕਰੋ, ਇਹਨਾਂ 'ਤੇ ਕਾਰਵਾਈ ਕਰੋ, ਅਦਰਵਾਈਜ਼ ਕੋਈ ਕਿਸੇ ਦੇ ਜਾਨੀ ਮਾਲੀ ਨੁਕਸਾਨ ਹੋ ਜਾਏਗਾ। ਮੈਂ ਪਹਿਲਾਂ ਕਹਿ ਚੁੱਕਿਆ, ਇੱਕ ਮੈਨੇ ਫੇਸਬੁੱਕ 'ਤੇ ਵੀ ਇਹ ਕੀਤੀ ਵੀ ਹੈ ਵੀ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਉਹ 'ਚ ਸਾਰਾ ਕੁਝ ਲਿਖਿਆ ਹੋਇਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਜੋ ਅੱਜ ਘਟਨਾ ਹੋਈ ਹੈ, ਇਹ ਹੋਣੀ ਨਹੀਂ ਸੀਗੀ ਜੇ ਉਹ ਰਪਟ ਜਿਹੜੀ ਰਾਤ ਨੂੰ 17 ਤਰੀਕ ਨੂੰ ਲਿਖੀ ਉਹ 'ਤੇ ਗੌਰ ਹੁੰਦੀ। ਅਤੇ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਦੀ ਕਹਾਣੀ ਜਿਹੜਾ ਉਹ ਪੇਚਕਸਾਂ ਨਾਲ ਹੋਇਆ, ਸ਼ਾਮ ਨੂੰ 25 ਬੰਦੇ ਫੇਰ ਇਹ 25-30 ਬੰਦੇ ਲੈ ਕੇ ਗਲੀ ਨੰਬਰ 2 'ਚ ਪਹੁੰਚੇ, ਜਦ ਕਿ ਅਸੀਂ ਇਹ ਪੰਜ ਚਾਰ ਸਾਡਾ ਟੱਬਰ ਸੀਗਾ, ਪੰਜ ਚਾਰ ਭਰਾ ਸੀਗੇ, ਅਸੀਂ ਖੜ੍ਹੇ ਸੀਗੇ। ਅਸੀਂ ਕਿਹਾ ਜੇ ਕੋਈ ਅਸੀਂ ਐਕਟੀਵਿਟੀ ਇਸ ਤਰ੍ਹਾਂ ਦੀ ਕੀਤੀ ਤਾਂ ਮਤਲਬ ਜਾਂ ਮਰਨਾ ਤਾਂ ਅਸੀਂ ਸੀਗਾ, ਕਿਉਂਕਿ 25-30 ਉਹ ਹੈ। ਅੱਜ ਮੇਰਾ ਬ੍ਰਦਰ ਜਦੋਂ ਮੇਰਾ ਮੋਟਰਸਾਈਕਲ ਲੈ ਕੇ, ਆਪਣੀ ਮਿਸ਼ਨ ਲੈ ਕੇ ਕੱਲ੍ਹ ਨੂੰ ਨਰਾਤੇ ਹੈ, ਉਹਨਾਂ ਦਾ ਸਮਾਨ ਲੈਣ ਗਿਆ ਹੈ। ਉਹ ਸਮਾਨ ਲੈ ਕੇ ਮਿਸ਼ਨ ਤਾਰ ਕੇ ਜਦੋਂ ਕੋਈ ਹੋਰ ਸਮਾਨ ਲੈਣ ਇਕੱਲਾ ਗਿਆ ਤਾਂ ਇਹਨਾਂ ਨੇ ਦੁਕਾਨ ਦੇ ਅੱਗੇ ਉਹਨੂੰ ਘੇਰਾ ਪਾ ਕੇ ਕੁੱਟਿਆ। ਜਦੋਂ ਸਾਨੂੰ ਉਹਨੇ ਕਿਹਾ ਵੀ ਮੈਨੂੰ ਮਾਰਤਾ ਮਾਰਤਾ, ਅਸੀਂ ਤਾਂ ਭੱਜ ਕੇ ਬਾਹਰ ਗਏ ਹਾਂ। ਅਤੇ ਉਸ ਤੋਂ ਬਾਅਦ ਇਹਨਾਂ ਕੋਲ ਚਾਕੂ ਤਲਵਾਰਾਂ ਸੀਗੀਆਂ, ਸਾਡੇ ਕੋਲ ਤਾਂ ਕੁਛ ਵੀ ਨਹੀਂ ਸੀਗਾ।
ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ
ਉਹ ਤਾਂ ਇਹ ਕਹਿ ਰਹੇ ਨੇ ਜੀ ਸਾਡੇ ਕਿਰਪਾਨਾਂ ਮਾਰੀਆਂ ਨੇ ਵੀ।
3:30 ਵਜੇ।
ਸਾਡੇ ਕੋਲ ਹੈ ਕੀ ਸੀਗਾ, ਤੁਸੀਂ ਇਹ ਦੱਸੋ। ਅਸੀਂ ਤਾਂ ਭੱਜ ਕੇ ਉਹਨੂੰ ਜਿਸ ਤਰ੍ਹਾਂ ਉਹਨੇ ਕਿਹਾ ਵੀ ਮੈਨੂੰ ਮਾਰ ਰਹੇ ਆ, ਉਹ ਪਿੱਛੇ ਪਏ ਆ ਉਹਦੇ, ਠੀਕ ਹੈ। ਅਸੀਂ ਜਦੋਂ ਪਹਿਲੇ ਪਹਿਲੇ 17 ਤਰੀਕ ਦੀ ਰਾਤ ਨੂੰ ਇਹ ਰਪਟ ਲਿਖਾਈ ਵੀ ਹੈ ਵੀ ਸਾਡੇ 'ਤੇ ਹਮਲਾ ਹੋਇਆ, ਪਹਿਲਾਂ ਸਾਡੇ 'ਤੇ ਹੋਇਆ, ਅਸੀਂ ਕੋਈ ਇਹ ਥੋੜ੍ਹੀ ਉਹਨਾਂ 'ਤੇ ਹਮਲਾ ਕਰਿਆ। ਅੱਜ ਵੀ ਉਹਨਾਂ ਨੇ ਜਿਹੜੀ ਇਹ ਕਰਤੂਤ ਕਰੀ ਆ, ਉਸ ਡੈਰੀ ਦੇ ਵਿੱਚ ਇਹੀ ਕੰਮ ਹੁੰਦਾ, ਬੈਠਦੇ ਆ ਇਕੱਠੇ ਹੋ ਕੇ, ਸਾਰਾ ਸਿਸਟਮ। ਇਹ ਰੌਲਾ ਕੀ ਹੈ? ਅਸੀਂ ਪੰਚਾਇਤ ਬਣਾਈ ਆ, ਆਜ਼ਾਦੀ ਪੰਚਾਇਤ ਬਣੀ ਹੈ, ਇਹ ਸਾਡੇ 'ਤੇ ਹਮਲੇ ਕਰਦੇ ਆ, ਇਹ ਸਾਡੇ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਹਮਲੇ ਕਰਦੇ। ਇਹ ਇੱਕ ਗੈਂਗ ਹੈ ਇਹਨਾਂ ਦਾ, ਇਹ ਗੈਂਗ ਹੈ। ਅੱਜ ਵੀ ਇਹਨਾਂ ਨੇ ਜਿਹੜਾ ਕਾਤਲਾਨਾ ਹਮਲਾ ਮੇਰੇ 'ਤੇ, ਮੇਰੇ ਪਰਿਵਾਰ ਦੇ, ਮੇਰੇ ਭਰਾਵਾਂ 'ਤੇ ਕਰਿਆ ਨਾ, ਇਹ ਕੋਈ ਛੋਟੀ ਘਟਨਾ ਨਹੀਂ ਹੈਗੀ, ਇਹ ਸ਼ਰਮਨਾਕ ਹੈ। ਇਹ ਜਿਵੇਂ ਆਸੇ-ਪਾਸੇ ਪੰਜਾਬ 'ਚ ਇੱਕ ਗੈਂਗ ਬਣ ਕੇ ਕਰਦਾ, ਉਸ ਤਰ੍ਹਾਂ ਕਰ ਰਹੇ ਆ ਇਹ।
ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਸ 'ਚ ਇਹਨਾਂ ਦਾ ਕਹਿਣਾ ਵੀ ਤੁਸੀਂ ਇੱਟਾਂ ਰੋੜੇ ਚਲਾ ਰਹੇ ਹੋ 40-50 ਬੰਦੇ।
ਨਹੀਂ, ਇਹਨਾਂ ਕੋਲ ਤਲਵਾਰਾਂ ਹੋਣਗੀਆਂ, ਅਸੀਂ ਆਪਣੇ ਬਚਾਅ ਵਾਸਤੇ ਕੀ ਕਰਾਂਗੇ? ਇਹਨਾਂ ਕੋਲ ਤਲਵਾਰਾਂ ਹੈ, ਅਸੀਂ ਆਪਣੇ ਬਚਾਅ ਵਾਸਤੇ।
ਉਹ ਤਾਂ ਇਹ ਕਹਿ ਰਹੇ ਨੇ ਵੀ ਤੁਹਾਡੇ ਕੋਲ ਤਲਵਾਰਾਂ, ਅਸੀਂ ਬਚਾਅ ਕਰਿਆ।
ਇਹ ਖਾਲੀ ਇਹ ਤਿੰਨ ਜਣੇ ਖਾਲੀ ਹੱਥ ਦੇ।
ਸ਼੍ਰੀਮਾਨ ਜੀ, ਮੈਂ ਇਹ ਗੱਲ ਕਹਿਣਾ ਵੀ ਜੇ ਸਾਡੇ ਕੋਲ ਤਲਵਾਰਾਂ ਹੁੰਦੀਆਂ ਤਾਂ ਲੱਤਾਂ ਵੱਢੀਆਂ ਹੁੰਦੀਆਂ। ਹੁਣ ਮੇਰੀ ਗੱਲ ਸੁਣੋ, ਮੇਰੇ ਆ ਇੰਨਾ ਕੁਛ ਹੋਇਆ ਵੈ, ਜੇ ਮੇਰੇ ਕੋਲ ਤਲਵਾਰ ਹੁੰਦੀ ਮੈਂ ਨੇੜੇ ਲੱਗਣ ਦੇ ਦਿੰਦਾ? ਤੁਸੀਂ ਇਹ ਦੱਸੋ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਮੈਂ ਇਹ ਮੰਗ ਕਰਦਾ ਇਹਨਾਂ ਦੇ ਸਾਰਿਆਂ 'ਤੇ ਜਿਹੜੀ ਮੇਰੀ ਪਹਿਲੀ ਕਾਰਵਾਈ ਆ ਉਹਦੇ ਅਕੋਰਡਿੰਗ ਵੀ, ਅਤੇ ਮੈਂ ਪੰਜਾਬ ਸਰਕਾਰ ਨੂੰ ਵੀ ਅਤੇ ਸਾਡੇ ਹਲਕੇ ਦੇ ਜਿਹੜੇ ਨਵੇਂ ਆਪਣਾ ਬਣੇ ਹੈ ਹਾਂਜੀ ਹਡਾਣਾ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹੋ ਜਿਹੀ ਗੁੰਡਾਗਰਦੀ ਇਹ ਆਪਾਂ ਨੇ ਬੰਦ ਕਰਾਉਣੀ ਹੈ।
ਹਟਾਉਣਾ।
ਤੁਹਾਡਾ ਅੱਜ ਨਵਾਂ ਉਹ ਸੀਗਾ, ਇਸ ਕਰਕੇ ਮੈਂ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀਗੀ ਵੀ ਇਹੋ ਜਿਹੇ ਗੁੰਡਿਆਂ ਨੂੰ ਆਪਾਂ ਤੁਸੀਂ ਨੱਥ ਪਾਉਣੀ ਹੈ, ਕਿਉਂਕਿ ਇਹ ਸਾਡੇ ਤਾਂ ਬੱਚਿਆਂ ਨੇ ਰੋਜ਼ ਜਾਣਾ ਬਾਹਰ। ਇਹ ਜਿਹੜੇ ਮੁੰਡੇ ਸ਼ਰਾਰਤਾਂ ਕਰ ਰਹੇ, ਇਹਨਾਂ ਦੇ ਮਾਂ-ਬਾਪ ਮਰੇ ਵੇ, ਉਹਨਾਂ ਦੇ ਰਿਟਾਇਰਮੈਂਟ ਦੇ ਪੈਸੇ ਮਿਲੇ ਵੇ ਹੈ, ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੈਗਾ, ਠੀਕ ਹੈ। ਸੋ ਮੇਰੀ ਬੇਨਤੀ ਪੰਜਾਬ ਸਰਕਾਰ ਅੱਗੇ ਹੈ, ਇਹ ਨਾ ਹੋਵੇ ਹੁਸ਼ਿਆਰਪੁਰ ਤੋਂ ਬਾਅਦ ਜਿਹੜਾ ਕੋਈ ਹੋਰ ਜਿਸ ਤਰ੍ਹਾਂ ਕਿਤੇ ਕਤਲ ਕਰਦੇ ਆ ਬੰਦੇ ਦਾ, ਕਿਤੇ ਅੱਗੇ ਨੂੰ ਕੋਈ ਵੀ ਕਾਤਲਾਨਾ ਹਮਲਾ ਜਾਂ ਕੁਛ ਹੋਰ ਹੁੰਦਾ ਤਾਂ ਇਹ ਗੈਂਗ ਹੈ ਜਿਹੜਾ, ਇਹ ਮੈਨੇ ਲਿਖ ਕੇ ਦਿੱਤਾ ਵੀ ਇਹ ਗੈਂਗ ਹੈ।
ਤੁਹਾਡੇ ਪਿੰਡ ਦੇ ਹੀ ਆ ਸਾਰੇ?
ਇਹ ਨਹੀਂ ਨਹੀਂ ਨਹੀਂ, ਇਹ ਸਾਰੇ ਆਸੇ-ਪਾਸੇ ਇਕੱਠੇ ਕਰ ਲੈਂਦੇ ਆ ਫੋਨ ਕਰਕੇ।
ਕਰਦੇ
ਇਹ ਇੱਥੇ ਦੇ ਤਾਂ ਪੰਜ ਛੇ ਮੁੰਡੇ ਆ ਕਲੋਨੀ ਦੇ, ਤਾਂ ਇਹ ਬਾਹਰੋਂ ਬੁਲਾਉਂਦੇ ਆ ਗੱਡੀਆਂ ਭਰ ਭਰ ਕੇ। ਅਸੀਂ ਕੰਮ ਕਰਨ ਵਾਲੇ ਬੰਦੇ ਆ, ਸਾਰੇ ਲੱਗੇ ਵੇ ਆ, ਕੋਈ ਕਿਤੇ ਕੋਈ ਕਿਤੇ। ਇਹਨਾਂ ਕੋਲ ਚੰਗੇ ਪੈਸੇ ਆਏ ਵੇ ਆ, ਮਾਂ ਬਾਪਾਂ ਦੀ ਰਿਟਾਇਰਮੈਂਟ ਹੋਈ ਵੀ ਹੈ। ਇਹਨਾਂ ਨੂੰ ਮਾਂ ਬਾਪ ਵੀ ਨਹੀਂ ਰੋਕਦੇ। ਇਹਨਾਂ ਦਾ ਮਾਂ ਬਾਪ ਦਿਖਾਓ ਕਿੱਥੇ ਹੈ। ਠੀਕ ਹੈ ਜੀ।